ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਨੌਵਾਂ ਚੱਕਰ ਅਭਿਆਸ ਨੰਬਰ 9.3 ਤੇ ਇਸ ਦੇ ਦੋ ਸਵਾਲ ਸੱਤਵਾਂ ਅਤੇ ਨੌਵਾਂ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੇ ਸੱਤਵਾਂ ਸਵਾਲ ਬੱਚਿਓ ਅਸੀਂ ਦੋ ਵਿਧੀਆਂ ਰਾਹੀਂ ਕਰਾਂਗੇ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ ਔਰ ਮਗਰੋਂ ਦੀ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ ਤੁਹਾਡੀ ਨੌਵੀਂ ਜਮਾਤ ਨਾਲ ਜੁੜੀਆਂ ਕੁਝ ਹੋਰ ਪਲੇਲਿਸਟਾਂ ਵੀ ਹੈਗੀਆਂ ਨੇ। ਚੈਨਲ ਤੇ ਜਾਓ, ਚੈਨਲ ਨੂੰ ਖੋਲੋ, ਪਲੇਲਿਸਟ ਤੇ ਟੈਪ ਕਰੋ ਤੇ ਇੱਥੇ ਤੁਹਾਨੂੰ ਮਿਲਣਗੀਆਂ 9th English MCB, 9th English literature, 9th grammar, 9th math notes, ਫਿਰ 9th math English medium ਦੇ ਵਿੱਚ, ਫਿਰ ਇੱਕ ਹੈਗੀ ਮੈਥ ਕਨਸੈਪਟਸ ਇੰਗਲਿਸ਼ ਮੀਡੀਅਮ ਵਿੱਚ, ਇੱਕ ਹੈਗੀ ਗਣਿਤ ਦੇ ਸਿਧਾਂਤ ਪੰਜਾਬੀ ਮੀਡੀਅਮ ਵਿੱਚ, ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਦੋਨੋਂ ਇੰਗਲਿਸ਼ ਪੰਜਾਬੀ ਮੀਡੀਅਮ ਵਿੱਚ ਹੈਗੀ ਹੈ। ਫਿਰ 9th science English medium ਵਿੱਚ ਤੇ ਇੱਕ ਹੈਗੀ ਬੱਚਿਓ ਐਬਰੀਵੀਏਸ਼ਨਸ, ਜੋ ਕਿ ਇੱਕ ਜਨਰਲ ਨੌਲੇਜ ਦਾ ਖਜ਼ਾਨਾ ਹੈ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹੋ ਤੇ ਇਹਨਾਂ 'ਚ ਪਈ ਵੀਡੀਓ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਹੁਣ ਸੱਤਵਾਂ ਸਵਾਲ, ਜਿਹਨੂੰ ਅਸੀਂ ਦੋ ਵਿਧੀਆਂ ਰਾਹੀਂ ਕਰਨਾ ਹੈ ਤੇ ਬੜਾ ਹੀ ਸੌਖਾ ਤੇ ਸਿਧਾਂਤਕ ਸਵਾਲ ਹੈਗਾ। ਕਹਿੰਦੇ ਜੇਕਰ ਇੱਕ ਚੱਕਰੀ ਚਤੁਰਭੁਜ ਦੇ ਵਿਕਰਣ ਉਸ ਦੇ ਸ਼ਿਖਰਾਂ ਵਿੱਚੋਂ ਹੋ ਕੇ ਜਾਣ ਵਾਲੇ ਚੱਕਰ ਦੇ ਵਿਆਸ ਹੋਣ। ਸਵਾਲ ਨੂੰ ਬੜੇ ਧਿਆਨ ਨਾਲ ਪੜ੍ਹਨਾ ਹੈ ਕਿ ਚਤੁਰਭੁਜ ਚੱਕਰੀ ਹੈਗਾ, ਭਾਵ ਉਹਦੇ ਚਾਰੋਂ ਸ਼ਿਖਰ ਚੱਕਰ ਤੇ ਹੋਣਗੇ ਤੇ ਉਹਦੇ ਜੋ ਚਤੁਰਭੁਜ ਦੇ ਵਿਕਰਣ ਨੇ ਉਹੀ ਉਸ ਚੱਕਰ ਦੇ ਵਿਆਸ ਨੇ, ਤਾਂ ਸਿੱਧ ਕਰੋ ਕਿ ਉਹ ਇੱਕ ਆਇਤ ਹੈ। ਸੋ ਬੱਚਿਓ ਬੜਾ ਹੀ ਸੌਖਾ ਸਵਾਲ ਹੈ। ਸੋ ਇਹ ਸਵਾਲ ਕਰਨ ਲਈ ਬੱਚਿਓ ਸਾਨੂੰ ਚਤੁਰਭੁਜ ਦੇ ਗੁਣਾਂ ਦਾ ਪਤਾ ਹੋਣਾ ਚਾਹੀਦਾ ਹੈ। ਸੋ ਜਿਹੜੇ ਚਤੁਰਭੁਜ ਦੇ ਦੋ ਖਾਸ ਗੁਣ ਨੇ, ਅਸੀਂ ਉਹਦੀ ਵਰਤੋਂ ਕਰਾਂਗੇ ਤੇ ਉਹ ਦੋ ਵਰਤੋਂ ਕਰਕੇ ਅਸੀਂ ਦੋ ਵਿਧੀਆਂ ਰਾਹੀਂ ਕਰਾਂਗੇ। ਇੱਕ ਤਾਂ ਹੈ ਕਿ ਆਇਤ ਦੇ ਚਾਰੋਂ ਕੋਣ 90-90 ਡਿਗਰੀ ਦੇ ਹੁੰਦੇ ਨੇ, ਇੱਕ ਗੁਣ ਹੈਗਾ, ਅਸੀਂ ਇਹਦੀ ਵਰਤੋਂ ਕਰਾਂਗੇ। ਤੇ ਦੂਜਾ ਬੱਚਿਓ ਕਿ ਆਇਤ ਦੇ ਜਿਹੜੇ ਵਿਕਰਣ ਨੇ ਉਹ ਇੱਕ ਦੂਜੇ ਨੂੰ ਸਮਦੁਭਾਜਿਤ ਤੇ ਕਰਦੇ ਨੇ, ਕਿਉਂਕਿ ਜਿੰਨੇ ਵੀ ਸਮਾਂਤਰ ਚਤੁਰਭੁਜ ਹੁੰਦੇ ਨੇ ਉਹਨਾਂ ਦੇ ਵਿਕਰਣ ਇੱਕ ਦੂਜੇ ਨੂੰ ਸਮਦੁਭਾਜਿਤ ਕਰਦੇ ਨੇ ਤੇ ਆਇਤ ਇੱਕ ਸਮਾਂਤਰ ਚਤੁਰਭੁਜ ਵੀ ਹੁੰਦਾ ਹੈ। ਸੋ ਇੱਕ ਦੂਜੇ ਨੂੰ ਸਮਦੁਭਾਜਿਤ ਤੇ ਕਰਦੇ ਹੀ ਨੇ, ਪਰ ਨਾਲ ਦੇ ਨਾਲ ਉਹ ਬਰਾਬਰ ਵੀ ਹੁੰਦੇ ਨੇ। ਕਿਸੇ ਵੀ ਆਇਤ ਦੇ ਵਿਕਰਣ ਆਪਸ ਵਿੱਚ ਬਰਾਬਰ ਹੁੰਦੇ ਹਨ। ਸੋ ਇਹ ਦੋ ਜਿਹੜੀਆਂ ਗੁਣ ਨੇ ਅਸੀਂ ਆਪਣੇ ਆਇਤ ਦੇ ਉਹਦੀ ਵਰਤੋਂ ਕਰਕੇ ਇਹ ਸਿੱਧ ਕਰਾਂਗੇ। ਸੋ ਦੇਖੀਏ ਹੁਣ ਪਹਿਲੀ ਵਿਧੀ ਹੈ, ਵਿਕਰਣ AC ਅਤੇ BD ਚੱਕਰੀ ਚਤੁਰਭੁਜ ABCD ਦੇ ਸ਼ਿਖਰਾਂ ਵਿੱਚੋਂ ਹੋ ਕੇ ਜਾਣ ਵਾਲੇ ਚੱਕਰ ਦੇ ਵਿਆਸ ਹਨ ਅਤੇ ਚੱਕਰ ਦੇ ਕੇਂਦਰ O ਚੋਂ ਲੰਘਦੇ ਹਨ। ਕਿਉਂਕਿ ਇਹਨਾਂ ਨੇ ਚਿੱਤਰ 'ਚ ਸਾਨੂੰ ਚਿੱਤਰ ਨਹੀਂ ਦਿੱਤਾ, ਸੋ ਅਸੀਂ ਚਿੱਤਰ ਬਣਾਇਆ ਤੇ ਉਹ ਜਿਹੜਾ ਬੱਚਿਓ ਇਹਦਾ ਕੇਂਦਰ ਹੈ ਉਹ ਸਾਡਾ O ਹੈ, ਠੀਕ ਹੈ, O ਚੋਂ ਲੰਘਦੇ ਨੇ ਕੇਂਦਰ ਚੋਂ। ਹੁਣ ਕੋਣ BAD ਅਤੇ ਕੋਣ BCD, ਕੋਣ BAD ਅਤੇ ਕੋਣ BCD, ਕੋਣ BCD ਕ੍ਰਮਵਾਰ ਅਰਧ ਚੱਕਰ DAB। ਅਰਧ ਚੱਕਰ ਕਿਹੜਾ ਹੈ? ਇਹ DAB, ਇਹ ਅਰਧ ਚੱਕਰ ਹੈ, ਕਿਉਂਕਿ ਇਹ ਵਿਆਸ ਹੈ ਨਾ ਬੱਚਿਓ, BD ਤੇ ਵਿਆਸ ਹੈਗਾ, ਠੀਕ ਹੈ ਨਾ, ਨਾਲ ਹੀ ਵਿਕਰਣ ਹੈਗਾ। ਸੋ ਇਹ ਕੀ ਹੋ ਗਿਆ? ਅਰਧ ਚੱਕਰ।
ਅਤੇ DCB ਅਤੇ DCB ਇੱਕ ਅਰਧ ਚੱਕਰ ਇਹ ਹੋ ਗਿਆ, ਠੀਕ ਹੈ। ਸੋ ਇਹ ਕੋਣ ਇੱਕ BAD ਤੇ ਕੋਣ DCB ਜਾਂ BCD ਉੱਤੇ ਵਿਆਸ BD ਦੁਆਰਾ ਬਣੇ, ਇਹ BD ਵਿਆਸ ਹੈਗਾ, ਬਣੇ ਕੋਣ ਹਨ। ਅਤੇ ਅਸੀਂ ਜਾਣਦੇ ਹਾਂ ਕਿ ਅਰਧ ਵਿਆਸ ਚੱਕਰ ਦਾ ਕੋਣ ਸਮਕੋਣ ਹੁੰਦਾ ਹੈ। ਅਰਧ ਵਿਆਸ ਜਿਹੜਾ ਹੋਏਗਾ ਬੱਚਿਓ, ਆਪਣਾ ਅਰਧ ਚੱਕਰ ਹੋਏਗਾ, ਜਿਹੜਾ ਅਰਧ ਚੱਕਰ ਜਿਹੜਾ ਵਿਆਸ ਦੇ ਨਾਲ ਇੱਥੇ ਜਿਹੜੇ ਮਰਜ਼ੀ ਕੋਣ ਬਣਾ ਲਓ, ਜਿਹੜਾ ਮਰਜ਼ੀ, ਜਿੰਨੇ ਮਰਜ਼ੀ ਤ੍ਰਿਭੁਜ ਬਣਾ ਲਓ, ਇੱਥੇ ਜਿਹੜਾ ਇੱਕ ਭੁਜਾ ਜਿਹੜੀ ਹੈ ਉਹ ਵਿਆਸ ਹੋਏਗੀ ਨਾ, ਤੇ ਇੱਕ ਸ਼ਿਖਰ ਇੱਥੇ ਕੋਈ ਵੀ ਲੈ ਲਵੋ ਤੇ ਉਹ ਜਿਹੜਾ ਤ੍ਰਿਭੁਜ ਬਣੇਗਾ ਬੱਚਿਓ, ਉਹ ਸ਼ਿਖਰ ਦੇ ਉੱਤੇ ਉਹ 90 ਡਿਗਰੀ ਦਾ ਹੋਏਗਾ, ਸਮਕੋਣ ਹੁੰਦਾ ਹੈ, ਠੀਕ ਹੈ। ਸੋ ਕੋਣ BAD ਬਰਾਬਰ ਕੋਣ DCB ਬਰਾਬਰ 90 ਡਿਗਰੀ। ਸੋ ਇਹ ਕੋਣ ਵੀ 90 ਡਿਗਰੀ ਹੋ ਗਿਆ, ਇਹ ਕੋਣ ਵੀ 90 ਡਿਗਰੀ ਹੋ ਗਿਆ। ਇਸੇ ਤਰ੍ਹਾਂ ਵਿਆਸ AC ਨੂੰ ਲੈ ਕੇ, ਹੁਣ ਵਿਆਸ AC ਲੈ ਲਵੋ ਤੇ ਇਹ ਅਰਧ ਚੱਕਰ ਹੋ ਗਿਆ ਤੇ ਇਹ ਕੋਣ 90 ਡਿਗਰੀ ਹੋ ਗਿਆ। ਇਹ ਵਿਆਸ ਹੈਗਾ ਤੇ ਇਹ ਅਰਧ ਚੱਕਰ ਹੋ ਗਿਆ ਤੇ ਇਹ ਕੋਣ ਵੀ 90 ਡਿਗਰੀ ਹੋ ਗਿਆ। ਸੋ ਇਸੇ ਤਰ੍ਹਾਂ ਵਿਆਸ AC ਨੂੰ ਲੈ ਕੇ ਕੋਣ ABC ਬਰਾਬਰ ਕੋਣ ADC ਬਰਾਬਰ 90 ਡਿਗਰੀ। ਕਿਉਂਕਿ ਚਤੁਰਭੁਜ ਦੇ ਚਾਰੋਂ ਕੋਣ ਸਮਕੋਣ ਹਨ, ਇਸ ਲਈ ਚਤੁਰਭੁਜ ਆਇਤ ਹੈ। ਕਿੰਨਾ ਸੌਖਾ ਸਵਾਲ ਸੀ ਬੱਚਿਓ, ਸਿਰਫ ਅਸੀਂ ਉਹ ਅਰਧ ਚੱਕਰ ਦੇ ਵਿੱਚ ਬਣਾ ਕੋਣ ਜੋ ਸਮਕੋਣ ਹੁੰਦਾ ਹੈ, ਉਸ ਸਿਧਾਂਤ ਨੂੰ ਵਰਤ ਕੇ ਅਸੀਂ ਚਾਰੋਂ ਕੋਣ 90 ਡਿਗਰੀ ਸਿੱਧ ਕਰ ਦਿੱਤੇ। ਇਸ ਤਰ੍ਹਾਂ ਸਿੱਧ ਹੋ ਗਿਆ ਕਿ ਇਹ ਚਤੁਰਭੁਜ ਆਇਤ ਹੈ। ਆਓ ਹੁਣ ਅਸੀਂ ਬੱਚਿਓ ਦੂਜੀ ਵਿਧੀ ਦੇਖੀਏ। ਸੋ ਦੂਜੀ ਵਿਧੀ ਵਿੱਚ ਉਹੀ ਸਵਾਲ ਹੈਗਾ। ਸੋ ਵਿਕਰਨ AC ਅਤੇ BD ਚੱਕਰੀ ਚਤੁਰਭੁਜ ABCD ਦੇ ਸ਼ਿਖਰਾਂ ਵਿੱਚੋਂ ਹੋ ਕੇ ਜਾਣ ਵਾਲੇ ਚੱਕਰ ਦੇ ਵਿਆਸ ਹਨ ਅਤੇ ਚੱਕਰ ਦੇ ਕੇਂਦਰ O ਚੋਂ ਲੰਘਦੇ ਹਨ, ਠੀਕ ਹੈ। ਇੱਥੇ ਬੱਚੋ ਟਿੱਪੀ ਆਣੀ ਸੀਗੀ, ਠੀਕ ਹੈ, ਲੰਘਦੇ ਹਨ, ਭਾਵ AC ਬਰਾਬਰ BD ਚੱਕਰ ਦੇ ਵਿਆਸ। ਸੋ AC ਜਿਹੜਾ ਹੈ ਉਹ BD ਦੇ ਬਰਾਬਰ ਹੈ। ਦੋ ਵਿਆਸ ਨੇ ਕਿਉਂਕਿ ਕਿਸੇ ਵੀ ਚੱਕਰ ਦੇ ਵਿਆਸ ਬਰਾਬਰ ਹੁੰਦੇ ਨੇ। ਨਾਲੇ AO ਬਰਾਬਰ CO, AO ਬਰਾਬਰ CO ਅਤੇ BO ਬਰਾਬਰ DO। ਕਿਉਂ? ਚੱਕਰ ਦੇ ਅਰਧ ਵਿਆਸ ਵੀ ਬਰਾਬਰ ਹੁੰਦੇ ਨੇ। ਜਿਹੜਾ ਮਰਜ਼ੀ ਅਰਧ ਵਿਆਸ ਲੈ ਲਓ ਕਿਸੇ ਚੱਕਰ ਦਾ, ਜਿੰਨੇ ਮਰਜ਼ੀ ਅਣਗਿਣਤ ਅਰਧ ਵਿਆਸ ਹੋਣਗੇ ਸਾਰੇ ਬਰਾਬਰ ਹੋਣਗੇ, ਅਣਗਿਣਤ ਵਿਆਸ ਹੋਣਗੇ ਸਾਰੇ ਬਰਾਬਰ ਹੋਣਗੇ। ਹੁਣ ਬੱਚਿਓ ਇਹ ਵਿਆਸ ਵੀ ਹੈ ਤੇ ਨਾਲ ਦੇ ਨਾਲ ਕੀ ਹੈਗੇ ਨੇ, ਇਹ ਦੋ ਵਿਕਰਨ ਵੀ ਨੇ। ਭਾਵ ਵਿਕਰਨ AC ਅਤੇ BD, AC ਅਤੇ BD ਇੱਕ ਦੂਜੇ ਨੂੰ ਸਮਦੁਭਾਜਿਤ ਕਰਦੇ ਨੇ। ਕਿਉਂ? AO ਬਰਾਬਰ CO ਤੇ BO ਬਰਾਬਰ DO ਇੱਕ ਦੂਜੇ ਨੂੰ ਸਮਦੁਭਾਜਿਤ ਕਰਦੇ ਹਨ, ਇਸ ਕਰਕੇ ਤੇ ਕੀ ਹੋ ਗਿਆ, ਇਹ ਸਮਾਂਤਰ ਚਤੁਰਭੁਜ ਹੋ ਗਿਆ ਅਤੇ ਬਰਾਬਰ ਹਨ, ਸੇ ਬਰਾਬਰ ਵੀ ਹਨ ਤੇ ਬਰਾਬਰ ਹੋਣ ਕਰਕੇ ਬੱਚਿਓ ਉਹ ਚਤੁਰਭੁਜ ਆਇਤ ਬਣ ਗਿਆ। ਇਸ ਤਰ੍ਹਾਂ ਚੱਕਰੀ ਚਤੁਰਭੁਜ ABCD ਇੱਕ ਆਇਤ ਹੈ। ਇਸ ਤਰ੍ਹਾਂ ਚੱਕਰੀ ਚਤੁਰਭੁਜ ਇੱਕ ਆਇਤ ਹੈ। ਸੋ ਬੱਚਿਓ ਇਹ ਸਾਡਾ ਦੂਜੀ ਵਿਧੀ ਦੇ ਨਾਲ ਵੀ ਇਹ ਜਿਹੜਾ ਗੱਲ ਸਿੱਧ ਹੋ ਗਈ। ਆਓ ਹੁਣ ਅਗਲਾ ਸਵਾਲ ਦੇਖੀਏ।
ਹੁਣ ਇਹ ਬੱਚਿਓ ਨਵਾਂ ਸਵਾਲ। ਬੱਚਿਓ, ਤੁਸੀਂ ਹੈਰਾਨ ਹੋਵੋਗੇ, ਦੇਖੋ ਇਹ ਸਵਾਲ ਕਿੰਨਾ ਗੁੰਝਲਦਾਰ ਲੱਗਦਾ ਹੈ, ਕਿੰਨਾ ਡਰਾਉਣਾ ਲੱਗਦਾ ਹੈ, ਪਰ ਇਹ ਸਵਾਲ ਇੰਨਾ ਸੌਖਾ ਹੈ ਕਿ ਦੋ ਪੜਾਵਾਂ ਦੇ ਵਿੱਚ ਇਹਦਾ ਹੱਲ ਹੋ ਜਾਏਗਾ। ਇਸ ਕਰਕੇ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਗਣਿਤ ਬਿਲਕੁਲ ਵੀ ਡਰਾਉਣਾ ਨਹੀਂ ਹੈ, ਦੇਖ ਕੇ ਘਬਰਾਉਣਾ ਨਹੀਂ ਹੈਗਾ। ਬਸ ਜੇ ਤੁਹਾਨੂੰ ਗਣਿਤ ਦੇ ਸਿਧਾਂਤਾਂ ਦਾ ਪਤਾ ਹੈ ਚੰਗੀ ਤਰ੍ਹਾਂ, ਤੇ ਤੁਸੀਂ ਵੀਡੀਓ ਧਿਆਨ ਨਾਲ ਦੇਖੋ, ਸੁਣੋ, ਸਮਝੋ, ਅਭਿਆਸ ਕਰੋ, ਤੇ ਕੋਈ ਵੀ ਗੱਲ ਬਿਲਕੁਲ ਵੀ ਔਖੀ ਨਹੀਂ ਹੁੰਦੀ। ਕਿੰਨੀਆਂ ਲਾਈਨਾਂ ਲੱਗ ਰਹੀਆਂ ਇੱਧਰ ਇੱਧਰ ਟੇਢੀਆਂ ਮੇਢੀਆਂ, ਤੇ ਲੱਗਦਾ ਪਤਾ ਨਹੀਂ ਕੀ ਚੀਜ਼ ਹੈਗੀ ਹੈ। ਤੁਸੀਂ ਦੇਖੋਗੇ ਦੋ ਪੜਾਵਾਂ ਦੇ ਵਿੱਚ ਇਹ ਸਵਾਲ ਹੱਲ ਹੋ ਜਾਏਗਾ। ਦੋ ਚੱਕਰ ਦੋ ਬਿੰਦੂਆਂ B ਅਤੇ C ਉੱਤੇ ਕੱਟਦੇ ਹਨ। ਸੋ ਇੱਕ ਇਹ ਚੱਕਰ ਹੈ ਤੇ ਇੱਕ ਇਹ ਚੱਕਰ ਹੈ, ਤੇ ਜਿਹੜੇ ਇੱਦਾਂ ਘੁੰਮੇ ਮਤਲਬ ਇੱਕ ਦੂਜੇ ਨੂੰ ਕੱਟਿਆ ਤੇ ਕਿਤੇ ਕੱਟਿਆ, B ਔਰ C ਤੇ ਕੱਟਿਆ, B ਅਤੇ C ਤੇ ਕੱਟਦੇ ਹਨ, ਸਾਫ਼ ਪਤਾ ਲੱਗਦਾ ਹੈ। ਫਿਰ ਕਹਿੰਦੇ B ਤੋਂ ਹੋ ਕੇ ਜਾਣ ਵਾਲੇ ਦੋ ਰੇਖਾ ਖੰਡ ਅਤੇ PBQ ਚੱਕਰਾਂ ਨੂੰ ਆਪਣਾ ਇਹ ਕੱਟਦੇ ਹਨ। ਇੱਥੇ B ਅਤੇ C ਵੀ ਆਉਣਾ ਸੀ ਮੇਰੇ ਖਿਆਲ 'ਚ ਬੱਚੇ, ਇੱਥੇ B ਅਤੇ C ਮਤਲਬ ਹਾਂਜੀ ਸੌਰੀ B ਤੋਂ ਹੋਣ ਵਾਲੇ, ਹਾਂ B ਤੋਂ ਹੋ ਕੇ ਜਾਣ ਵਾਲੇ ਦੋ ਰੇਖਾ ਖੰਡ, ਇੱਕ ਹੈਗਾ ABD ਤੇ ਦੂਜਾ B ਤੋਂ ਯਾਰ PBQ। ਇਹ ਦੇਖੋ B ਤੋਂ ਦੋਨੋਂ B ਤੋਂ ਜਾ ਰਹੇ ਨੇ, ਇੱਕ ਹੈਗਾ ABD, ਇੱਕ ਰੇਖਾ ਖੰਡ ਹੈਗਾ ਤੇ ਇੱਕ ਹੈਗਾ PBQ। PBQ ਚੱਕਰਾਂ ਨੂੰ AD ਹੈ A ਤੇ ਤੇ ਇੱਥੇ ਹੈ D ਤੇ, ਠੀਕ ਹੈ, ਤੇ ਅਤੇ P ਅਤੇ Q ਤੇ, P ਅਤੇ Q ਤੇ। ਸੋ PBQ ਜਿਹੜਾ ਹੈ ਇਹ ਇਸ ਚੱਕਰ ਨੂੰ P ਤੇ, ਇਸ ਚੱਕਰ ਨੂੰ Q ਤੇ, ਜਿਹੜਾ ABD ਰੇਖਾ ਖੰਡ ਹੈਗਾ ਇਸ ਚੱਕਰ ਨੂੰ A ਤੇ ਤੇ ਇਸ ਚੱਕਰ ਨੂੰ AD ਤੇ D ਤੇ ਕੱਟਦੇ ਹੋਏ ਖਿੱਚੇ ਗਏ ਹਨ। ਦੇਖੋ ਚਿੱਤਰ 10.40। ਸੋ ਇਹ ਚਿੱਤਰ ਤੁਹਾਡੀ ਕਿਤਾਬ ਦਾ ਹੈ। ਸਿੱਧ ਕਰੋ ਕਿ ਕੋਣ ACP, ਕੋਣ ACP ਇਹ ਕੋਣ ਬਰਾਬਰ ਹੈ ਕੋਣ QCD, QC ਇਹ ਕੋਣ ਦੇ ਬਰਾਬਰ ਹੈ। ਲਓ ਜੀ, ਹੁਣ ਅਸੀਂ ਸਿੱਧ ਕਰਦੇ ਹਾਂ ਤੇ ਤੁਸੀਂ ਦੇਖੋ ਬੱਚਿਓ ਹੈਰਾਨ ਹੋ ਜਾਓਗੇ ਕਿ ਇਹ ਕਿੰਨਾ ਸੌਖਾ ਸਵਾਲ ਹੈ। ਬਸ ਇਹ ਸੋਲੂਸ਼ਨ ਹੈ ਬੱਚਿਓ, ਇੱਕ ਇਹ ਪੜਾਅ, ਇਹ ਦੂਜਾ ਪੜਾਅ ਤੇ ਇੱਥੇ ਸਿੱਧ ਹੋ ਗਿਆ। ਹੱਲ, ਕੋਣ ACP ਬਰਾਬਰ ਕੋਣ PBA, ਕੋਣ ਇਹੀ ਲੈਣਾ ਹੈ, ਕੋਣ ਇਹ ਲੈਣਾ ACP, ਇਹ ਕਿਹਦੇ ਬਰਾਬਰ ਹੈ? PBA। PBA ਕਿਉਂ ਬੱਚਿਓ? ਇਹ ਚਾਪ ਹੈਗੀ ਹੈ, ਚਾਪ AP ਦੁਆਰਾ ਬਣਾਏ ਗਏ ਇਹ ਇੱਕੋ ਚੱਕਰੀ ਖੰਡ ਦੇ ਕੋਣ ਨੇ। ਇਹ ਦੇਖੋ AP ਨੇ ਇਹ ਕੋਣ ਬਣਾਇਆ APC, ਤੇ ਇਸੀ AP ਨੇ ਬਣਾਇਆ ਇਹ ਵਾਲਾ ਕੋਣ, ਇਹ ਵਾਲਾ PBA। ਸੋ PBA ਵੀ PA ਦੇ ਨਾਲ ਬਣਦਾ ਪਿਆ, PCA ਜਾਂ APC ਵੀ AP ਦੇ ਨਾਲ ਬਣਦਾ ਪਿਆ। ਸੋ ਕੋਣ ACP ਬਰਾਬਰ ਕੋਣ PBA, ਵੱਡੇ ਚੱਕਰ ਦੀ ਚਾਪ A ਦੁਆਰਾ, ਵੱਡਾ ਚੱਕਰ ਦੀ ਚਾਪ AP ਦੁਆਰਾ ਬਣਾਏ ਇੱਕ ਚੱਕਰ ਖੰਡ ਦੇ ਕੋਣ, ਠੀਕ ਹੈ, ਅਤੇ QCD, ਹੁਣ QCD ਲੈ ਲਈਏ, QCD ਇਹ ਬਰਾਬਰ ਹੈ ਬੱਚਿਓ ਕਿਹਦੇ?
DBQ। ਕਿਉਂ? ਇਹ ਜਿਹੜੀ ਚਾਪ ਹੈ DQ, ਛੋਟੇ ਚੱਕਰ ਦੀ ਚਾਪ DQ ਦੁਆਰਾ ਇੱਕੋ ਚੱਕਰ ਖੰਡ ਤੇ ਕੋਣ। ਲਓ ਜੀ, ਇਹੀ ਚਾਪ ਜਿਹੜੀ DQ ਹੈ, ਇਹ DCQ ਬਣਾ ਰਹੀ ਹੈ ਤੇ ਇਹੀ ਚਾਪ DBQ ਵੀ ਬਣਾ ਰਹੀ ਹੈ। ਸੋ QCD ਬਰਾਬਰ DBQ, ਇਹਨੂੰ ਦੇਤਾ ਨੰਬਰ 2। ਛੋਟੇ ਚੱਕਰ ਦੀ ਚਾਪ DQ ਦੁਆਰਾ ਬਣਾਏ ਇੱਕ ਚੱਕਰ ਖੰਡ ਦੇ ਕੋਣ। ਪਰ PBA ਬਰਾਬਰ DBQ, PBA ਬਰਾਬਰ DBQ ਕਿਉਂ ਬੱਚਿਓ? ਸ਼ਿਖਰ ਸਨਮੁਖ ਕੋਣ ਹੈ। ਦੇਖੋ, ਇੱਕ ਰੇਖਾ ਖੰਡ ਹੈ, ਇੱਕ ਰੇਖਾ ਖੰਡ ਹੈ ਤੇ ਇਹ ਕੋਣ ਤੇ ਇਹ ਕੋਣ, ਇਹ ਦੋਨੋਂ ਬਰਾਬਰ ਹੋ ਗਏ। ਕਿਉਂ? ਸ਼ਿਖਰ ਸਨਮੁਖ ਕੋਣ। ਤੇ ਬੱਚਿਓ, 1, 2 ਅਤੇ 3 ਤੋਂ ਸਾਨੂੰ ਪ੍ਰਾਪਤ ਹੁੰਦਾ ਹੈ। ਦੇਖੋ, ਇਹ ਹੈਗਾ ਬੱਚਿਓ PBA, ਇਹ ਹੈਗਾ DBQ ਤੇ PBA ਬਰਾਬਰ DBQ ਦੇ ਬਰਾਬਰ ਹੈ। ਸੋ ਜੇ PBA ਔਰ DBQ ਦੋਨੋਂ ਬਰਾਬਰ ਨੇ ਤੇ ਸੱਜੇ ਪਾਸੇ ਬਰਾਬਰ ਹੋਏ ਤੇ ਦੋਨੋਂ ਖੱਬੇ ਪਾਸੇ ਵੀ ਬਰਾਬਰ ਹੋ ਜਾਣਗੇ। ਇਸ ਕਰਕੇ ਕੋਣ ACP ਬਰਾਬਰ ਕੋਣ QCD, ਤੇ ਇਹੀ ਅਸੀਂ ਸਿੱਧ ਕਰਨਾ ਸੀ ਤੇ ਸਿੱਧ ਹੋ ਗਿਆ। ਤੇ ਤੁਸੀਂ ਦੇਖਿਆ ਬੱਚਿਓ, 1, 2 ਤੇ ਤੀਜਾ ਇਹ ਵਰਤ ਕੇ ਇਹ ਸਾਡਾ ਸਵਾਲ ਹੱਲ ਹੋ ਗਿਆ ਤੇ ਜਿਹੜਾ ਇੰਨਾ ਗੁੰਝਲਦਾਰ ਲੱਗਦਾ ਸੀਗਾ, ਉਹ ਸਵਾਲ ਕਿੰਨਾ ਸੌਖਾ ਸੀ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।